ਤੇ ਪ੍ਰੀਤਾਂ ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾਉਣਗੀਆਂ, ਨਣਦਾਂ ਤੇ ਭਰਜਾਈਆਂ ਗਿੱਧਾ, ਨਣਦਾਂ ਤੇ ਪਰ ਪਾਉਣਗੀਆਂ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡੋਂ ਤੀਆਂ ਜ਼ੋਰ ਲੱਗੀ ਮੇਰੇ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਕਾਲੀ ਅੱਖ ਵਿੱਚ ਸੂਰਮਾ ਪਾਇਆ ਕਰੋ, ਅੱਖ ਵਿੱਚ। ਅਰਬੀ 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 ਵੇ ਮੈਂ ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਗੱਲਾਂ ਦੱਸੂ ਕਰ ਜਾਣਾ ਫੌਜੀ
ਤੇਰੇ ਨਾਲ ਬੰਬੇ ਨੂੰ ਜਾਣਾ, ਫੌਜੀਆ ਤੇਰੇ ਨਾਲ ਬੰਬੇ ਜਾਣਾ, ਫੌਜੀਆ।
ਨੂੰ। ਖੁੱਲਾ ਕਰ, ਖੁੱਲੀ ਡੁੱਲੀ ਹੋ ਜਾਓ। ਬੋਲ ਬੋਲ ਬੋਲ।
ਪਹਿਲਾਂ ਪਿੱਛੇ ਹੋ ਜਾਓ ਸਾਰੀਆਂ, ਹੋ ਪਿੱਛੇ, ਹੋਰ ਹੋ ਜਾਓ। ਨੱਚਣ ਵਾਲਿਆਂ ਦੀ ਜਗ੍ਹਾ ਛੱਡ ਦੋ ਨਾ। ਤੁਸੀਂ ਵੀ ਹੋ ਜਾਓ ਪਿੱਛੇ ਨੂੰ, ਹੋਰ ਹੋ ਜਾਓ। ਹੋ ਬਈ, ਸਾਨੂੰ ਵੀ ਵਾਰੀ ਦਿਓ ਜੀ। ਮੈਂ ਇੱਕ ਮਿੰਟ ਪਹਿਲਾਂ ਪਿੱਛੇ ਕਰੋ ਨਾ ਮੈਨੂੰ, ਪਿੱਛੇ ਹੋ ਜਾਓ। ਆ ਗਈ ਕਿਹੜਾ ਕਿੱਥੇ ਹੈ? ਆ ਗਈ ਜਗ੍ਹਾ ਤਾਂ ਹੈ ਵੀ। ਇੱਕ ਮਿੰਟ, ਪਹਿਲਾਂ ਮੈਨੂੰ ਪਹਿਲਾਂ ਬੋਲਣ ਦਿਓ। ਹੋਰ ਪਿੱਛੇ ਹੋ ਜਾਓ ਬੇਟਾ, ਤੁਸੀਂ ਹੋ ਜਾਓ। ਲੋ ਜੀ, ਬੋਲਿਓ, ਫੜਾਇਓ ਦੀਦੀ।
ਕਦੇ ਹਾਂ ਕਰਕੇ, ਕਦੇ ਨਾ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰ।
ਸੋਣ ਵੀ ਇਹਨਾਂ ਮੈਂ ਗੋਡੇ ਗੋਡੇ ਕਾਵੇ, ਮੈਂ ਰਿੰਨੀਆਂ ਸੇਵੀਆਂ, ਕਮਰੇ ਨੂੰ ਚੜ ਗਿਆ ਚਾਅ ਵੇ, ਮੈਂ ਰਿੰਨੀਆਂ ਸੇਵੀਆਂ, ਵੇ ਮੈਂ ਰਿੰਨੀਆਂ ਸੇਵੀਆਂ।
ਤੁਸੀਂ ਅ, ਤਸਵੀਰਾਂ ਦੇਖ ਰਹੇ ਹੋ ਇਸ ਟਾਈਮ, ਜਿਹੜੀਆਂ ਤਸਵੀਰਾਂ ਹੈਗੀਆਂ ਨੇ ਦੇਧਨਾ ਪਿੰਡ ਦੀਆਂ ਹੈਗੀਆਂ ਨੇ ਔਰ ਇੱਕ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਆਪਣੇ ਦੇਧਨਾ ਪਿੰਡ ਦੀਆਂ ਧੀਆਂ ਭੈਣਾਂ ਇਕੱਠੀਆਂ ਹੋ ਕੇ ਅੱਜ ਜਿਹੜਾ ਇਹ ਤਿਉਹਾਰ ਤੀਆਂ ਦਾ ਤਿਉਹਾਰ ਮਨਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਹਨਾ। ਇਹ ਤਿਉਹਾਰ ਜਿਹੜੇ ਸਨ ਕਾਫੀ ਜਿਹੜੇ ਅ, ਪਛੜ ਚੁੱਕੇ ਸੀ, ਉਹਨਾਂ ਤਿਉਹਾਰਾਂ ਨੂੰ ਅੱਜ ਇਹਨਾਂ ਵੱਲੋਂ ਇੱਕ ਵੱਡਾ ਪਿੰਡ ਦਾ ਇਕੱਠ ਕਰਕੇ ਇਹ ਜਿਹੜਾ ਤਿਉਹਾਰ ਮਨਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਪਿੰਡ ਦੇਧਨਾ ਦੇ ਵਿੱਚ। ਅੱਜ ਇੱਥੇ ਸਭ ਤੋਂ ਵੱਡੀਆਂ ਖੇਡਾਂ ਦੇ ਜਿਹੜੇ ਨੇ ਉਹ ਵੀ ਖਿਡਾਰੀ ਬਹੁਤ ਤਗੜੇ ਤਗੜੇ ਮੰਨੇ ਜਾਂਦੇ ਨੇ ਔਰ ਇੱਥੇ ਬਹੁਤ ਵੱਡੇ ਵੱਡੀਆਂ ਖੇਡਾਂ ਦੇ ਜਿਹੜੇ ਕੱਪ ਜਿਹੜੇ ਨੇ ਉਹ ਇੱਥੇ ਕਰਵਾਏ ਵੀ ਜਾਂਦੇ ਨੇ। ਅੱਜ ਆਪਾਂ ਦੇਖ ਸਕਦੇ ਹਾਂ ਕਿ ਜਿਹੜੀਆਂ ਤਸਵੀਰਾਂ, ਮੈਂ ਕੈਮਰਾਮੈਨ ਨੂੰ ਕਹਿੰਦਾ ਥੋੜਾ ਚਾਰ ਚੁਫੇਰੇ ਘੁਮਾ ਕੇ ਨਿਗਾਹ ਮਾਰੀ ਜਾਵੇ, ਕਿਉਂਕਿ ਇਹ ਜਿਹੜੀਆਂ ਤਸਵੀਰਾਂ ਹੈਗੀਆਂ ਨੇ ਪਿੰਡ ਦੇਧਨਾ ਦੀਆਂ ਹੈਗੀਆਂ ਨੇ, ਜਿੱਥੇ ਇੱਕ ਵੱਡਾ ਇਕੱਠ ਜਿਹੜੀਆਂ ਪਿੰਡ ਦੀਆਂ ਲੇਡੀਜ਼ ਵੱਲੋਂ ਕੀਤਾ ਗਿਆ ਔਰ ਅੱਜ ਜਿਹੜਾ ਤੀਆਂ ਦਾ ਤਿਉਹਾਰ ਹੈ ਉਹਨੂੰ ਮਨਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਤਿਉਹਾਰ ਕਾਫੀ ਜਿਹੜੇ ਨੇ ਪਛੜ ਚੁੱਕੇ ਸੀ, ਇਹਨਾਂ ਨੂੰ ਕੋਈ ਹੁਣ ਮਨਾਉਂਦਾ ਨਹੀਂ ਸੀ ਹੈਗਾ, ਲੇਕਿਨ ਇੱਕ ਆਪਾਂ ਕਹਿ ਸਕਦੇ ਹਾਂ ਕਿ ਪਿੰਡ ਦੇ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਔਰ ਜਿਹਨੂੰ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਪਿੰਡ ਦੀਆਂ ਜਿੰਨੀਆਂ ਵੀ ਆਪਣੀਆਂ ਮਾਵਾਂ ਭੈਣਾਂ ਸਭ ਇਕੱਠੀਆਂ ਹੋ ਕੇ ਇੱਥੇ ਆ ਪਹੁੰਚੀਆਂ ਹੋਈਆਂ ਨੇ। ਮੈਂ ਕੈਮਰਾਮੈਨ ਨੂੰ ਕਹਿੰਦਾ ਥੋੜਾ ਅੱਗੇ ਆਵੇ ਤੇ ਆ ਇੱਥੇ ਪੀਂਘ ਵੀ ਜਿਹੜੀ ਹੈ ਉਹ ਪਾਈ ਹੋਈ ਹੈ ਔਰ ਪੀਂਘ ਇੱਥੇ ਝੂਟਦੀਆਂ ਕੁੜੀਆਂ ਨਜ਼ਰ ਵੀ ਆ ਰਹੀਆਂ ਨੇ। ਇਹ ਤਿਉਹਾਰ ਜਿਹੜੇ ਸਨ, ਇੱਕ ਇਹ ਗੱਲ ਕੀਤੀ ਜਾਵੇ ਤਾਂ ਇਹ ਬਹੁਤ ਪਿੱਛੇ ਰਹਿ ਰਹਿ ਚੁੱਕੇ ਸਨ ਕਿ ਹੁਣ ਕੋਈ ਵੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਮਨਾਉਂਦਾ ਨਹੀਂ, ਲੇਕਿਨ ਪਿੰਡ ਦੇਧਨਾ ਦੇ ਵਿੱਚ ਅੱਜ ਇੱਕ ਰਿਕਾਰਡ ਹੀ ਆਪਾਂ ਕਹਿ ਸਕਦੇ ਹਾਂ ਕਿ ਰਿਕਾਰਡ ਕਾਇਮ ਕੀਤਾ ਹੈ, ਇੱਕ ਵੱਡਾ ਪ੍ਰੋਗਰਾਮ ਕੀਤਾ ਹੈ, ਪੰਡਾਲ ਪੂਰਾ ਭਰਿਆ ਹੋਇਆ, ਸਾਰੇ ਪਿੰਡ ਦੀਆਂ ਜਿੰਨੀਆਂ ਵੀ ਲੇਡੀਜ਼ ਹੈਗੀਆਂ ਨੇ ਇਕੱਠੀਆਂ ਹੋ ਕੇ ਇੱਥੇ ਅੱਜ ਤੀਆਂ ਮਨਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈਗੀ ਹੈ ਕਿਉਂਕਿ ਇਹ ਤਿਉਹਾਰ ਕਾਫੀ ਸਮੇਂ ਤੋਂ ਜਿਹੜੇ ਕਿ ਬੰਦ ਜੇ ਹੋ ਚੁੱਕੇ ਸਨ, ਕੋਈ ਇਹਨਾਂ ਨੂੰ ਮਨਾਉਂਦਾ ਨਹੀਂ ਸੀ। ਇਸ ਦੇ ਨਾਲ ਇੱਕ ਵੱਡਾ ਸੁਨੇਹਾ ਵੀ ਜਾਂਦਾ ਆ ਔਰ ਪਿੰਡਾਂ ਦੇ ਵਿੱਚ ਜਿਹੜੀਆਂ ਆਪਣੀਆਂ ਧੀਆਂ ਭੈਣਾਂ ਨੇ ਭਾਈਚਾਰਾ ਹਨਾ, ਇੱਕ ਪ੍ਰੇਮ ਪਿਆਰ ਬਹੁਤ ਵਾਧਾ ਆ ਇਸ ਚੀਜ਼ ਨਾਲ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ sachmail News ਉੱਤੇ ਇਸ ਟਾਈਮ ਦੀਆਂ ਤਸਵੀਰਾਂ ਪਿੰਡ ਦੇਧਨਾ ਦੀਆਂ, ਜਿੱਥੇ ਸਾਰੇ ਪਿੰਡ ਦੀਆਂ ਜਿਹੜੀਆਂ ਨੇ ਆਪਣੀਆਂ ਭੈਣਾਂ ਇਕੱਠੀਆਂ ਹੋ ਕੇ ਅੱਜ ਜਿਹੜਾ ਤੀਆਂ ਦਾ ਤਿਉਹਾਰ ਹੈ ਬੜੇ ਉਤਸ਼ਾਹ ਦੇ ਨਾਲ ਮਨਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਖੁਸ਼ਪ੍ਰੀਤ ਕੌਰ ਹੈ।
ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ।
ਅੱਜ ਫਿਰ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਸਾਡੇ ਪਿੰਡ 'ਚ ਹਰ ਵਾਰੀ ਇੱਦਾਂ ਤੀਆਂ ਮਨਾਈਆਂ ਜਾਂਦੀਆਂ ਆ ਤੇ ਬੜੇ ਚਾਅ ਨਾਲ ਸਾਰੇ ਜਿਨ੍ਹਾਂ ਦਾ ਵਿਆਹ ਹੋਇਆ ਉਹ ਵੀ ਆਪਣੇ ਪੇਕੇ ਆ ਕੇ ਮਤਲਬ ਐਵੇਂ ਸੈਲੀਬ੍ਰੇਟ ਕਰਦੇ ਨੇਗੇ, ਤਾਂ ਬਹੁਤ ਵਧੀਆ ਲੱਗ ਰਿਹਾ।
ਕਿਤੇ ਨਾ ਕਿਤੇ ਤਿਉਹਾਰ ਜਿਹੜੇ ਸਨ ਇਹ ਖਤਮ ਹੋ ਗਏ ਸਨ, ਲੇਕਿਨ ਅੱਜ ਦੇਧਨਾ ਪਿੰਡ ਦੇ ਵਿੱਚ ਇੰਨਾ ਇਕੱਠ ਦੇਖ ਕੇ ਬੜੀ ਖੁਸ਼ੀ ਵੀ ਹੋਈ ਹੈ ਕਿ ਕਿਉਂਕਿ ਕੁੜੀਆਂ ਬਾਹਰ ਨਿਕਲੀਆਂ ਨੇ ਹਨਾ ਅੱਜ।
ਹਾਂਜੀ। ਹਾਂਜੀ, ਸਾਰੇ ਮਤਲਬ ਕਿ ਦੂਰੋਂ ਦੂਰੋਂ ਵੀ ਆਏ ਹੋਏ ਆ, ਜਿਹੜੇ ਮਤਲਬ ਵਿਆਹੇ ਹੋਏ ਨੇ ਉਹ ਵੀ ਇੱਥੇ ਆ ਕੇ ਮਤਲਬ ਵਧੀਆ ਇੰਜੋਏ ਕਰ ਰਹੇ ਨੇ ਸਾਡੇ ਨਾਲ।
ਹੋਣਾ ਚਾਹੀਦਾ ਹਰ ਸਾਲ ਇਦਾਂ ਦਾ।
ਹਾਂਜੀ, ਹਰ ਵਾਰ ਐਵੇਂ ਹੋਣਾ ਚਾਹੀਦਾ ਤੇ ਹੁੰਦਾ ਵੀ ਹੈ ਸਾਡੇ ਪਿੰਡ 'ਚ ਹਰ ਵਾਰੀ। Thank you.
ਅਸੀਂ ਦੇਖਿਆ ਇੱਥੇ ਇੱਕ ਆਪਣੀ ਭੈਣ ਸੀ, ਉਹਨਾਂ ਨਾਲ ਗੱਲ ਵੀ ਕੀਤੀ ਆ ਔਰ ਕਹਿੰਦੇ ਨੇ ਵੀ ਇਹ ਜਿਹੜੇ ਤਿਉਹਾਰ ਨੇ ਇਹ ਇਦਾਂ ਹੀ ਹੋਣੇ ਵੀ ਚਾਹੀਦੇ ਨੇ। ਅਸੀਂ ਹੋਰ ਵੀ ਜਿਹੜੇ ਇੱਥੇ ਕੁਝ ਆਪਣੇ ਭੈਣਾਂ ਹੈਗੀਆਂ ਨੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਕੀ ਨਾਂ ਹੈ ਆਪਣਾ?
ਰਜਨੀ ਦੇਵੀ।
ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ।
ਅੱਜ ਇਹ ਤਿਉਹਾਰ ਜਿਹੜਾ ਤੁਸੀਂ ਮਨਾ ਰਹੇ ਹੋ, ਕਿੱਦਾਂ ਦੀ ਖੁਸ਼ੀ ਹੋ ਰਹੀ ਹੈ ਫਿਰ?
ਬਹੁਤ ਵਧੀਆ ਲੱਗਿਆ ਜੀ।
ਹੋਣਾ ਚਾਹੀਦਾ ਹੈ ਜਾਂ ਹਰ ਸਾਲ ਹੋਣਾ ਚਾਹੀਦਾ ਆ?
ਹਾਂਜੀ।
ਕਿਤੇ ਨਾ ਕਿਤੇ ਜਿਹੜੇ ਤਿਉਹਾਰ ਖਤਮ ਹੋ ਗਏ ਸੀ, ਉਹਨਾਂ ਤਿਉਹਾਰਾਂ ਨੂੰ। ਹਾਂਜੀ, ਕੀ ਨਾਂ ਹੈ ਜੀ ਆਪਣਾ?
ਹਾਂਜੀ, ਰਮਨ ਜੀ, ਰਮਨਦੀਪ ਕੌਰ।
ਅੱਜ ਸੱਥ ਦੇ ਵਿੱਚ ਇਕੱਠੀਆਂ ਹੋ ਕੇ ਤੀਆਂ ਦਾ ਤਿਉਹਾਰ ਮਨਾ ਰਹੇ ਹੋ, ਹਨਾ? ਕੋਈ ਪੁਰਾਣੀਆਂ ਯਾਦਾਂ ਆਈਆਂ ਅੱਜ, ਹੋਈਆਂ ਤਾਜ਼ਾ?
ਹਾਂਜੀ, ਸਾਨੂੰ ਬਹੁਤ ਪੁਰਾਣੇ ਵਿਰਸੇ ਨਾਲ ਜੋੜਨ ਦੀ ਬਹੁਤ ਸਾਰੀ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਜੀ, ਜਿਵੇਂ ਚਰਖਾ ਹੋ ਗਿਆ ਜੀ, ਪੀਂਘ ਝੂਟਣਾ, ਸਾਰੀਆਂ ਮੇਲਣਾ ਸਖੀਆਂ ਆ ਕੇ ਇਕੱਠੀਆਂ ਹੁੰਦੀਆਂ ਨੇ ਜੀ, ਬਹੁਤ ਚਾਅ ਚੜ੍ਹਦਾ ਜੀ।
ਕਿਉਂਕਿ ਪਿੰਡਾਂ ਦੇ ਵਿੱਚ ਤਿਉਹਾਰ ਜਿਹੜੇ ਨੇ ਖਤਮ ਹੋ ਚੁੱਕੇ ਨੇ, ਹਨਾ?
ਹਾਂਜੀ, ਹਾਂਜੀ।
ਲੇਕਿਨ ਦੇਧਨਾ ਪਿੰਡ ਦੀ ਗੱਲ ਕਰੀਏ ਤਾਂ ਅੱਜ ਦੇਖ ਕੇ ਐਦਾਂ ਲੱਗਦਾ ਕਿ ਜਿੱਦਾਂ ਮੁੜ ਸਮਾਂ ਦੁਬਾਰੇ ਫੇਰ ਆ ਗਿਆ ਹੋਵੇ।
ਹਾਂਜੀ, ਸਾਰੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਜੀ ਦੁਬਾਰੇ ਵਿਰਸੇ ਬਾਰੇ ਪਤਾ ਲੱਗ ਰਿਹਾ ਜੀ, ਹੁਣ ਜਿਵੇਂ ਆਈ ਸਾਲ ਕਰਦੇ।
ਇਸ ਨਾਲ ਇੱਕ ਆਪਸੀ ਜਿਹੜਾ ਪ੍ਰੇਮ ਪਿਆਰ ਹੈਗਾ, ਭਾਈਚਾਰਾ, ਹਨਾ, ਇੱਕ ਬੜੀ ਵੱਡੀ ਗੱਲ ਹੁੰਦੀ ਹੈ, ਕਿਉਂਕਿ ਕੁੜੀਆਂ ਸਾਰਾ ਦਿਨ ਧੀਆਂ ਭੈਣਾਂ ਆਪਣੇ ਘਰਾਂ ਦੇ ਵਿੱਚ ਹੀ ਕੱਢਦੇ ਨੇ, ਲੇਕਿਨ ਅੱਜ ਸਾਰੀਆਂ ਇੱਥੇ ਇਕੱਠੀਆਂ ਹੋ ਕੇ ਦੁੱਖ ਸੁੱਖ ਵੀ।
ਪਹਿਲਾਂ ਤਾਂ ਧੀਆਂ ਮਨਾਉਂਦੀਆਂ ਤੇ ਹੁਣ ਨੂੰਹਾਂ ਤੇ ਧੀਆਂ ਇੱਕੋ ਹੋ ਗਈਆਂ।
ਬਿਲਕੁਲ, ਹੋਣੇ ਚਾਹੀਦੇ ਨੇ ਇਦਾਂ ਦੇ ਉਪਰਾਲੇ ਪਿੰਡਾਂ ਦੇ ਵਿੱਚ।
ਹਾਂਜੀ, ਕੋਈ ਫਰਕ ਨਹੀਂ ਹੈਗਾ।
ਹਾਂ, ਬਿਲਕੁਲ।
ਧੀਆਂ ਭੈਣਾਂ।
ਤੁਸੀਂ ਦੇਖ ਰਹੇ ਹੋ, ਅਸੀਂ ਇੱਥੇ ਜਿਹੜੀਆਂ ਪਿੰਡ ਦੇਧਨਾ ਦੀਆਂ ਆਪਣੇ ਭੈਣਾਂ ਹੈਗੀਆਂ ਨੇ, ਉਹਨਾਂ ਨਾਲ ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਹਾਂ ਔਰ ਉਹਨਾਂ ਦੇ ਚਿਹਰੇ ਦੇ ਉੱਤੇ ਇੱਕ ਖੁਸ਼ੀ ਜਿਹੜੀ ਹੈ ਉਹ ਅਲੱਗ ਹੀ ਦਿਸਦੀ ਨਜ਼ਰ ਆ ਰਹੀ ਹੈ। ਅਸੀਂ ਆ ਪੁਰਾਣਾ ਜਿਹੜਾ ਕਲਚਰ ਹੈ ਉਹ ਵੀ ਇਹਨਾਂ ਨੇ ਇਸ ਪਿੰਡ ਦੇ ਵਿੱਚ ਬਖੂਬੀ ਦਿਖਾਇਆ ਗਿਆ। ਮੈਂ ਕੈਮਰਾਮੈਨ ਨੂੰ ਕਹਿੰਦਾ ਇੱਧਰੋਂ ਦੀ ਕੈਮਰਾ ਕਰਕੇ ਅੱਗੇ ਇੱਧਰੋਂ ਦੀ ਕੈਮਰਾ ਲਿਆਇਆ ਜਾਵੇ ਇਸ ਸਾਈਡ ਤੋਂ। ਤੁਸੀਂ ਦੇਖ ਸਕਦੇ ਇਹ ਚਰਖਾ ਜ ਕਿਸੇ ਟਾਈਮ ਕੱਤਿਆ ਜਾਂਦਾ ਸੀ, ਅੱਜ ਇਹ ਪੁਰਾਣੇ ਕਲਚਰ ਨੂੰ ਦਰਸਾਉਂਦੀਆਂ ਹੋਈਆਂ ਕੁੜੀਆਂ ਜਿਹੜੀਆਂ ਨੇ ਇੱਥੇ ਨਜ਼ਰ ਆ ਰਹੀਆਂ ਨੇ। ਹਾਂ ਭੈਣੇ, ਕੀ ਨਾਂ ਹੈ ਆਪਣਾ?
ਅਨੁਰਾਧਾ।
ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ।
ਆ ਕਦੇ ਤੁਸੀਂ ਰੀਅਲ ਟਾਈਮ ਰੀਅਲ ਲਾਈਫ ਦੇ ਵਿੱਚ ਵੀ ਇਹਨੂੰ ਚਲਾਇਆ ਸੀ?
ਨਹੀਂ ਜੀ, ਪਹਿਲਾਂ ਨਹੀਂ ਕਦੇ ਚਲਾਇਆ ਸੀ।
ਪਤਾ ਨਹੀਂ ਸੀ ਹੈਗਾ?
ਨਹੀਂ ਜੀ।
ਲੇਕਿਨ ਹੋਣਾ ਚਾਹੀਦਾ ਇਦਾਂ ਦਾ ਉਪਰਾਲਾ ਕਿ ਆਉਣਾ ਚਾਹੀਦਾ ਅੱਗੇ, ਆਪਣੀ ਪੀੜ੍ਹੀ ਨੂੰ ਪਤਾ ਲੱਗਣਾ ਚਾਹੀਦਾ ਵੀ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਸਨ ਹੁੰਦੀਆਂ ਸਨ।
ਹਾਂਜੀ, ਹਾਂਜੀ। ਹਾਂਜੀ।
ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਸਾਨੂੰ ਅੱਜ ਵਧੀਆ ਲੱਗਿਆ ਜੀ, ਸਾਡੇ ਪਿੰਡ ਤੀਆਂ ਲੱਗੀਆਂ। ਇਹ ਜੋ ਪਹਿਲਾਂ ਸਾਨੂੰ ਕਦੇ ਮਤਲਬ ਹੋਇਆ ਨਹੀਂ ਸੀ, ਜੋ ਪਹਿਲਾਂ ਹੁੰਦਾ ਸੀ ਉਹ ਦੁਬਾਰਾ ਹੁਣ ਲੱਗ ਪਿਆ। ਹਾਂ, ਪੂਰੇ ਹੁਣ ਜਿਹੜੀਆਂ ਕੁੜੀਆਂ ਵਿਆਹੀ ਹੋਈਆਂ ਸੀ ਜੀ ਵੀ ਉਹ ਵੀ ਸਾਰੀਆਂ ਆਈਆਂ ਹੋਈਆਂ ਨੇ ਜੀ।
ਖੁਸ਼ੀ ਹੋ ਰਹੀ ਹੈ ਬਹੁਤ ਜ਼ਿਆਦਾ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਦੇਖ ਸਕਦੇ ਹੋ ਤੁਸੀਂ ਇੱਕ ਵੱਡੀ ਰੌਣਕ ਜਿਹੜੀ ਲੱਗੀ ਹੋਈ ਪਿੰਡ ਦੇਧਨਾ ਦੇ ਵਿੱਚ ਨਜ਼ਰ ਆ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਿੰਦਾ ਚਾਰ ਚੁਫੇਰੇ ਇੱਕ ਵਾਰੀ ਪਿਆਰ ਦੇ ਨਾਲ ਕੈਮਰਾ ਘੁਮਾਇਆ ਜਾਵੇ ਔਰ ਦਿਖਾਇਆ ਜਾਵੇ ਕਿ ਪਿੰਡ ਦੇ ਵਿੱਚ ਕਿੱਦਾਂ ਇੱਕ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ ਔਰ ਇਦਾਂ ਦੇ ਜਿਹੜੇ ਹਰੇਕ ਪਿੰਡ ਦੇ ਵਿੱਚ ਜੇ ਉਪਰਾਲੇ ਜਿਹੜੇ ਨੇ ਹੋਣੇ ਚਾਹੀਦੇ ਆ। ਤੁਸੀਂ ਦੇਖ ਰਹੇ ਹੋ sachmail News ਦੇ ਉੱਤੇ ਤਸਵੀਰਾਂ ਇਸ ਟਾਈਮ ਪਿੰਡ ਦੇਧਨਾ ਦੀਆਂ, ਜਿੱਥੇ ਇੱਕ ਵੱਡਾ ਇਕੱਠ ਦੇਖ ਸਕਦੇ ਹੋ।
Hello hello.
ਕੀ ਨਾਂ ਹੈ ਜੀ ਆਪਣਾ?
ਕਿਰਨਾ ਰਾਣੀ।
ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ, ਇਸੇ ਪਿੰਡ ਦੇ ਰਹਿਣ ਵਾਲੇ।
ਅੱਜ ਫਿਰ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਵੀਰ ਜੀ, ਬਹੁਤ ਜ਼ਿਆਦਾ।
ਹੂੰ
ਬਹੁਤ ਬਹੁਤ ਧੰਨਵਾਦ ਸਾਡੇ ਸੰਜੀਵ ਸਾਵਰਾ ਜੀ ਦਾ।
ਸਰਪੰਚ ਜੀ ਦਾ ਤੁਹਾਡੇ ਲਈ।
ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ।
ਇਹ ਐਦਾਂ ਦੇ ਉਪਰਾਲਾ ਪਹਿਲੀ ਵਾਰੀ ਹੋਇਆ ਜਾਂ ਪਹਿਲਾਂ ਵੀ ਹੋਏ ਸਨ?
ਇਹ ਪਿਛਲੇ ਸਾਲ ਵੀ ਹੋਇਆ ਤਾਂ ਦੋ ਸਾਲ ਹੋ ਗਏ।
ਲੇਕਿਨ ਇਸ ਵਾਰ ਇਕੱਠ ਕੁਝ ਜ਼ਿਆਦਾ ਆ, ਹਨਾ?
ਹਾਂਜੀ, ਬਹੁਤ ਜ਼ਿਆਦਾ। ਪਿਛਲੀ ਵਾਰ ਤਾਂ ਪਿਛਲੀ ਵਾਰ ਵੀ ਬਹੁਤ ਜ਼ਿਆਦਾ ਤਾਂ ਹੁਣ ਵੀ ਬਹੁਤ ਜ਼ਿਆਦਾ।
ਅੱਛਾ,
ਇਹ ਸਾਰਾ ਪਿਆਰ ਨਾ ਸਾਡੇ ਸੰਜੀਵ ਸਾਵਰਾ ਜੀ ਦਾ।
ਕੀ ਲੱਗਦਾ ਕਿ ਜਿਹੜੇ ਆਮ ਸਾਰੇ ਪਿੰਡਾਂ ਦੇ ਵਿੱਚ ਐਦਾਂ ਦਾ ਪ੍ਰੋਗਰਾਮ ਜਿਹੜਾ ਤੀਆਂ ਦਾ ਹੋਣਾ ਚਾਹੀਦਾ ਆ?
ਹਾਂਜੀ ਹਾਂਜੀ, ਅਸੀਂ ਐਂ ਕਹਿੰਦੇ ਹਾਂ ਵੀ ਸਾਰੇ ਪਿੰਡ 'ਚ ਨਾ ਐਵੇਂ ਹੋਣਾ ਚਾਹੀਦਾ, ਕਿਉਂਕਿ ਬਹੁਤ ਖੁਸ਼ੀ ਹੋਈ ਸਾਨੂੰ ਨੱਚ ਕੇ ਕੁੱਦ ਕੇ, ਧੀਆਂ ਭੈਣਾਂ ਆਈਆਂ, ਬਹੁਤ ਖੁਸ਼ੀਆਂ ਮਨਾਈਆਂ, ਬਹੁਤ ਡੈਕੋਰੇਸ਼ਨ ਆ ਸਾਡੇ ਉੱਤੇ, ਬਹੁਤ ਸਾਡੇ ਸੰਜੀਵ ਸਾਵਰਾ ਜੀ ਨੇ ਬਹੁਤ ਬਹੁਤ ਬਾਰ-ਬਾਰ ਅਸੀਂ ਉਹਦਾ ਸ਼ੁਕਰਾਨਾ ਕਰਦੇ ਹਾਂ।
ਹਾਂਜੀ, ਕੀ ਨਾਂ ਹੈ ਜੀ ਆਪਣਾ?
ਕੁਲਵਿੰਦਰ ਕੌਰ।
ਕੀ ਲੱਗਦਾ ਆ ਕਿ ਜਿਹੜਾ ਇਹ ਪ੍ਰੋਗਰਾਮ ਤੁਸੀਂ ਅ, ਕਰਵਾਇਆ ਆ, ਹਨਾ, ਇਹ ਹਰ ਕਿਤੇ ਹੋਣਾ ਚਾਹੀਦਾ ਹੈ? ਔਰ ਇਹਦੇ ਨਾਲ ਇੱਕ ਤਾਂ ਵੱਡੀ ਗੱਲ ਇਹ ਹੈ ਵੀ ਆਪਸ ਦੇ ਵਿੱਚ ਜਿਹੜਾ ਪ੍ਰੇਮ ਪਿਆਰ ਹੈ ਪਿੰਡ ਦੇ ਵਿੱਚ, ਉਹ ਵੀ ਵੱਧਦਾ ਆ।
ਹਾਂਜੀ, ਇਹ ਸੱਭਿਆਚਾਰਕ ਪ੍ਰੋਗਰਾਮ ਸਾਰੇ ਪਿੰਡਾਂ 'ਚ ਹੋਣੇ ਚਾਹੀਦੇ ਨੇ ਤਾਂ ਜੋ ਬੱਚਿਆਂ ਨੂੰ ਪਤਾ ਚੱਲ ਸਕੇ ਵੀ ਸਾਡਾ ਸੱਭਿਆਚਾਰ ਕੀ ਹੈ।
ਬਿਲਕੁਲ, ਕਿਉਂਕਿ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਕਿ ਚਰਖਾ ਕੀ ਹੁੰਦਾ ਸੀ, ਪੀਂਘਾਂ ਕਿੱਥੇ ਝੂਟੀਆਂ ਜਾਂਦੀਆਂ ਸਨ, ਹਨਾ?
ਹਾਂਜੀ। ਉਹਨਾਂ ਨੂੰ ਤੀਆਂ ਬਾਰੇ ਪਤਾ ਹੀ ਨਹੀਂ ਹੈ ਵੀ ਤੀਆਂ। ਹਾਂਜੀ। ਹਾਂਜੀ।
ਇਹ ਚੀਜ਼ਾਂ ਕੁਝ ਭੁੱਲ ਗਏ ਜਿਹੜੇ ਲੋਕ, ਉਹਨਾਂ ਨੂੰ ਵੀ ਇੱਕ ਨੌਲੇਜ ਮਿਲਦੀ ਹੈ ਇਸ ਚੀਜ਼ ਤੋਂ।
ਹਾਂਜੀ।
ਅੱਜ ਇੱਕ ਬਿੰਦ ਮੈਂ ਨਾ ਕਈ ਭੈਣਾਂ ਨੂੰ ਫੋਨ ਕਰੇ ਤੇ ਮੈਂ ਕਿਹਾ ਮੈਨੂੰ ਤੱਕੜਾ ਚਾਹੀਦਾ। ਕਈ ਬੱਚਿਆਂ ਨੂੰ ਤਾਂ ਨਾ ਐ ਨਹੀਂ ਪਤਾ ਵੀ ਤੱਕੜਾ ਹੁੰਦਾ ਕੀ ਹੈ,
ਬਿਲਕੁਲ।
ਤੇ ਜਿਹੜੀ ਚਰਖੇ ਤੇ ਨਾ ਜੰਦਣੀ ਪੈਂਦੀ ਹੈ, ਉਹ ਜੰਦਣੀ ਪੈਂਦੀ ਕਿਵੇਂ ਹੈ, ਕੱਤਿਆ ਕਿਵੇਂ ਜਾਂਦਾ। ਅਸੀਂ ਐਸੇ ਕਰਕੇ ਨਾ ਚਰਖੇ ਤਿਆਰ ਕਰਵਾਏ ਆ, ਮਧਾਣੀਆਂ ਤਿਆਰ ਕਰਵਾਈਆਂ, ਮਟਕੀਆਂ ਤਿਆਰ ਕਰਵਾਈਆਂ, ਕਿਉਂਕਿ ਸਾਡੀ ਬੇਟੀਆਂ ਨੂੰ ਨਾ ਪਤਾ ਲੱਗੇ।
ਬਿਲਕੁਲ।
ਜਿਹੜੀਆਂ ਸਾਡੀ ਭੈਣਾਂ, ਸਾਡੀ ਬੱਚੀਆਂ ਨਾ, ਉਹਨਾਂ ਨੂੰ ਪੁਰਾਣੇ ਸੱਭਿਆਚਾਰ, ਪੰਜਾਬੀ ਸੱਭਿਆਚਾਰ ਬਾਰੇ ਪਤਾ ਲੱਗੇ
ਵੀ ਕਿਸੇ ਟਾਈਮ ਇਹਨਾਂ ਦੇ ਯੂਜ਼ ਹੁੰਦੇ ਸਨ।
ਹਾਂਜੀ ਹਾਂਜੀ ਹਾਂਜੀ।
ਔਰ ਜਰੂਰ ਕਮੈਂਟ ਕਰਕੇ ਇਹ ਚੀਜ਼ ਜਰੂਰ ਦੱਸਿਓ ਕਿ ਜਿਹੜਾ ਇਹ ਮਾਹੌਲ ਸੀ ਤੁਹਾਨੂੰ ਦੇਖ ਕੇ ਕਿੱਦਾਂ ਦਾ ਲੱਗਿਆ, ਔਰ ਇਦਾਂ ਦੇ ਉਪਰਾਲੇ ਕੀ ਲੱਗਦਾ ਹੈ ਕਿ ਹਰ ਇੱਕ ਪਿੰਡ ਦੇ ਵਿੱਚ ਹੋਣੇ ਚਾਹੀਦੇ ਆ ਕਿ ਨਹੀਂ ਹੋਣੇ ਚਾਹੀਦੇ ਆ। ਮੈਨੂੰ ਕਮੈਂਟਾਂ ਦੇ ਵਿੱਚ ਜਰੂਰ ਆਪਣੀ ਰਾਏ ਦਿਓ ਔਰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਔਰ ਸ਼ੇਅਰ ਵੀਡੀਓ ਨੂੰ ਜਰੂਰ ਕਰਿਓ, ਕਿਉਂਕਿ ਤੁਹਾਡੇ ਤੱਕ ਜਿਹੜੀ ਵੀ ਖਬਰ ਮੈਂ ਲੈ ਕੇ ਆਉਂਦਾ, ਗਰਾਊਂਡ ਜ਼ੀਰੋ ਦੀ ਰਿਪੋਰਟ ਜਿਹੜੀ ਹੈ ਤੁਹਾਡੇ ਤੱਕ ਮੈਂ ਸਾਂਝੀ ਕਰਦਾ। ਬਾਕੀ ਇਸੇ ਤਰ੍ਹਾਂ ਜੁੜੇ ਰਹੋ, ਮੈਂ ਕਿਸੇ ਹੋਰ ਖਬਰ ਦੇ ਨਾਲ ਤੁਹਾਡੇ ਨਾਲ ਫਿਰ ਹੋਵਾਂਗਾ ਰੂਬਰੂ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।